ਹੈਲੋ।
ਹੈਲੋ,
ਹੈਲੋ ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਅਸੀਂ ਨਾ ਤੁਹਾਡੀ ਉਹ ਤੇ YouTube ਤੇ ਵੀਡੀਓ ਦੇਖੀ ਸੀ।
ਅੱਛਾ ਜੀ।
ਤੇ ਉੱਥੇ ਤੁਸੀਂ ਸ਼ੇਖ ਫਤਿਹ ਸਾਹਿਬ ਜੀ ਨੂੰ ਕੁਝ ਨਿੰਦਿਆ ਵਾਲੇ ਬੋਲ ਬੋਲੇ ਸਨ।
ਅੱਛਾ, ਕੀ ਨਿੰਦਿਆ, ਮਤਲਬ ਕੀ ਨਿੰਦਿਆ ਕੀਤੀ ਦੱਸੋਗੇ ਜੀ? ਅੱਛਾ, ਇੱਕ ਮਿੰਟ, ਤੁਸੀਂ ਸ਼ੇਖ ਫਤਿਹ ਨੂੰ ਮੰਨਦੇ ਹੋ?
ਹਾਂਜੀ ਹਾਂਜੀ।
ਹਾਂਜੀ, ਪਾਈ ਸੀ YouTube ਤੇ ਵੀਡੀਓ ਆਪਾਂ। ਅੱਛਾ, ਤੇ ਸ਼ੇਖ ਫਤਿਹ ਨੂੰ ਮਤਲਬ ਇਤਿਹਾਸ ਦੱਸੋ ਵੀ ਸ਼ੇਖ ਫਤਿਹ ਦਾ ਕੀ ਆ, ਨਿੰਦਿਆ ਕੀ ਕੀਤੀ ਉਹ ਚ,
ਹਾਂਜੀ। ਕੀ ਗੁਰੂ ਅਰਜਨ ਦੇਵ ਜੀ ਗੁਰੂ ਅਰਜਨ ਦੇਵ ਜੀ ਜੀ ਨੇ ਉਹਨਾਂ ਨੂੰ ਵਰ ਦਿੱਤਾ ਸੀ।
ਇਤਿਹਾਸ ਕੀ ਉਹਨਾਂ ਦਾ? ਹਾਂਜੀ ਜੀ। ਅੱਛਾ, ਕਿਹੜੀ ਕਿਤਾਬ 'ਚ ਲਿਖਿਆ ਦੱਸੋਗੇ ਜੀ?
ਜੀ, ਅਸੀਂ ਆਪਦੇ ਦਾਦੇ ਪੜਦਾਦਿਆਂ ਤੋਂ ਸੁਣਦੇ ਆਏ ਹਾਂ।
ਅੱਛਾ, ਦਾਦੇ ਪੜਦਾਦੇ ਹੈਗੇ ਹੋ ਜਾਂ ਕਿੱਦਾਂ
ਗੁਜ਼ਰ ਗਏ।
ਗੁਜ਼ਰ ਗਏ?
ਹਾਂਜੀ।
ਤੇ ਇਦਾਂ ਵੀ ਜੇ ਵੇਖੋ ਦਾਦਿਆਂ ਪੜਦਾਦਿਆਂ ਦੇ ਕੋਲੋਂ ਆਪਾਂ ਇਤਿਹਾਸ ਸੁਣਦੇ ਆ, ਤੇ ਫਿਰ ਦਾਦਿਆਂ ਪੜਦਾਦਿਆਂ ਨੂੰ ਥੋੜਾ ਜਿਹਾ ਆਪਾਂ ਇਹ ਵੀ ਪੁੱਛ ਲੈਣਾ ਚਾਹੀਦਾ ਵਾ ਕਿ ਦਾਦਾ ਜੀ ਤੁਸੀਂ ਕਿਤਾਬ ਕਿਹੜੀ ਦੇ ਵਿੱਚੋਂ ਇਤਿਹਾਸ ਪੜ੍ਹਿਆ, ਜਾਂ ਤੇ ਸਾਨੂੰ ਵੀ ਦੱਸ ਦਿਓ। ਹਾਂਜੀ।
ਹਾਂਜੀ, ਉਹ ਉਹ ਜਿਵੇਂ ਦੱਸਿਆ ਵਾ ਤੇ ਜਿਹੜੀ ਗੱਲ ਸੱਚ ਹੈ ਤੇ ਉਵੇਂ ਹੀ ਆਣਗੇ ਨਾ, ਉਹ 'ਚ ਪੜ੍ਹਨ ਦੀ ਕੀ ਲੋੜ ਹੈ?
ਨਹੀਂ ਵੇਖੋ ਇਦਾਂ ਵਾ ਵੀ ਵੇਖੋ ਪੜ੍ਹਨ ਦੀ ਲੋੜ ਨਹੀਂ ਆ।
ਹਾਂਜੀ।
ਹੁਣ ਚਲੋ ਤੁਹਾਡੇ ਦਾਦਿਆਂ ਪੜਦਾਦਿਆਂ ਨੇ ਮੈਨੂੰ ਨਹੀਂ ਪਤਾ ਵੀ ਕੁਝ ਪੜ੍ਹਿਆ ਹੋਊ ਜਾਂ ਨਾ ਪੜ੍ਹਿਆ ਹੋਊਗਾ, ਮੈਨੂੰ ਇਸ ਬਾਰੇ ਖੈਰ ਨਹੀਂ ਪਤਾ।
ਹਾਂਜੀ। ਹੂੰ।
ਸਾਡੇ ਕੌਮ ਦੇ ਵਿੱਚ ਬੜੇ ਬੜੇ ਵਿਦਵਾਨ ਆ, ਠੀਕ ਹੈ ਜੀ।
ਹਾਂਜੀ।
ਗਿਆਨੀ ਪਿੰਦਰਪਾਲ ਸਿੰਘ ਜੀ ਹੋਣਾ ਵਰਗੇ ਵਿਦਵਾਨ ਹੈਗੇ ਆ, ਡਾਕਟਰ ਸੁਖਪ੍ਰੀਤ ਸਿੰਘ ਉਦੋਕੀ ਜੀ ਵਰਗੇ ਹੈਗੇ ਆ, ਬਾਬਾ ਬੰਤਾ ਸਿੰਘ ਜੀ ਵਰਗੇ ਬੜੇ ਬੜੇ ਸੁਲਝੇ ਹੋਏ ਵਿਦਵਾਨ ਹੈਗੇ ਆ, ਠੀਕ ਹੈ ਜੀ।
ਠੀਕ ਹੈ, ਠੀਕ ਹੈ। ਹਾਂਜੀ। ਹੂੰ। ਹਾਂਜੀ।
ਅਸੀਂ ਉਹਨਾਂ ਨੂੰ, ਮੈਂ ਖੁਦ ਕਥਾਵਾਚਕ ਆ, ਮੈਂ ਖੁਦ ਉਹਨਾਂ ਨੂੰ ਸੁਣਦਾ ਵਾਂ। ਬੜੇ ਬੜੇ ਵਿਦਵਾਨ ਹੈ ਜਿਹੜੇ ਸਾਡੇ ਬੜੇ ਬੜੇ ਕਥਾਵਾਚਕ, ਉਹਨਾਂ ਨੂੰ ਮੈਂ ਖੁਦ ਸੁਣਦਾ ਵਾਂ।
ਹਾਂਜੀ।
ਪਰ ਸੁਣ ਕੇ ਇਹ ਥੋੜੀ ਗੱਲ ਹੈ ਵੀ ਮੈਂ ਉਹਨਾਂ ਨੂੰ ਸੁਣਿਆ ਤੇ ਸੁਣ ਕੇ ਉਦਾਂ ਹੀ ਬੋਲ ਆਇਆ ਜਾ ਕੇ।
ਹਾਂਜੀ। ਹਾਂਜੀ।
ਥੋੜਾ ਬਹੁਤਾ ਆਪ ਵੀ ਅਸੀਂ ਪੜ੍ਹਦੇ ਹਾਂ। ਹੁਣ ਮੰਨ ਲਓ ਮੈਂ ਕਥਾਵਾਚਕਾਂ ਨੂੰ ਸੁਣਦਾ ਜਿਹੜੇ ਬੜੇ ਬੜੇ ਵਿਦਵਾਨ ਆ ਉਹਨਾਂ,
ਤੁਸੀਂ ਸਾਈਂ ਮੀਆਂ ਮੀਰ ਜੀ ਨੂੰ ਮੰਨਦੇ ਹੋ?
ਹਾਂਜੀ ਉਹਨਾਂ ਨੂੰ ਮੰਨਦੇ ਜੀ ਆਪਾਂ।
ਤੇ ਉਹ ਵੀ ਪੀਰ ਸਨ, ਉਹਨਾਂ ਦੇ ਬਾਰੇ ਤੁਸੀਂ ਲਫ਼ਜ਼ ਨਹੀਂ ਬੋਲਦੇ।
ਵੀਰ ਜੀ ਵੀਰ ਜੀ ਮੇਰੀ ਬੇਨਤੀ ਸੁਣੋ, ਸਾਈਂ ਮੀਆਂ ਮੀਰ ਜੀ ਦੇ ਨਾਲ, ਇੱਕ ਮਿੰਟ ਬੇਨਤੀ ਸੁਣੋ, ਸਾਈਂ ਮੀਆਂ ਮੀਰ ਜੀ ਦੇ ਨਾਲ ਸ਼ੇਖ ਫਤਿਹ ਦਾ ਦੂਰ ਦੂਰ ਤੱਕ ਕੋਈ ਸੰਬੰਧ ਨਹੀਂ ਆ।
ਹਾਂਜੀ, ਬੋਲੋ। ਤੇ ਹਾਂਜੀ। ਹਾਂਜੀ।
ਪਤਾ ਕਿਉਂ? ਕਿਉਂਕਿ ਸਾਈਂ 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 ਮੀਆਂ ਮੀਰ ਜੀ ਜਿਹੜੇ ਆ ਉਹਨਾਂ ਨੇ ਦਰਬਾਰ ਸਾਹਿਬ ਦੀ ਨੀਂਹ ਰਖਾਈ ਆ, ਠੀਕ ਹੈ ਜੀ।
ਹਾਂਜੀ। ਹਾਂਜੀ।
ਉਹਨਾਂ ਨੂੰ ਸਾਈਂ ਜਿਹੜੇ ਸਾਈਂ ਮੀਆਂ ਮੀਰ ਜੀ ਉਹ ਗੁਰੂ ਅਰਜਨ ਦੇਵ ਦੇ ਨਾਲ, ਉਹ ਮਤਲਬ ਸਾਡੇ ਸਿੱਖਾਂ ਦੇ ਨਾਲ ਉਹ ਪੂਰਾ ਰਹੇ ਆ, ਸਾਥ ਦਿੰਦੇ ਰਹੇ ਆ।
ਤੇ ਸ਼ੇਖ ਫਤਿਹ ਸਾਹਿਬ ਸ਼ੇਖ ਫਤਿਹ ਸਾਹਿਬ ਜੀ ਵੀ ਤਾਂ ਉੱਥੋਂ ਹੀ ਨੇ, ਮਹਾਰਾਜ ਦੇ ਕੋਲੇ ਹੀ ਆ, ਉਹਨਾਂ ਨੇ ਮਹਾਰਾਜ ਤੋਂ ਹੀ ਵਰ ਦਿੱਤਾ ਸੀ ਉਹਨਾਂ ਨੇ ਵੀ।
ਜਿਹੜਾ ਹਾਂਜੀ ਵੀਰ ਜੀ ਗੱਲ ਸੁਣੋ ਵੀਰ ਜੀ, ਵਰ ਵੂਰ ਨਹੀਂ ਕੋਈ ਵੀ ਲੱਤਾ, ਅਸਲ ਵਿੱਚ ਪਤਾ ਤੁਹਾਨੂੰ ਮੈਂ ਦੱਸਦਾ ਵਾਂ ਇਹ ਗੱਲ, ਖੈਰ ਫੋਨ ਲਾ ਕੇ ਮੈਨੂੰ ਨਹੀਂ ਲੱਗਦਾ ਇਹ ਗੱਲ ਕਰਨ ਵਾਲੀ ਆ, ਕਿਉਂਕਿ ਇਹ ਗੱਲ ਵੀਡੀਓ ਦੇ ਵਿੱਚ ਵੀ ਕਲੀਅਰ ਆ। ਵੀਡੀਓ ਦੇ ਵਿੱਚ ਇਹ ਗੱਲ ਮੈਂ ਸਾਫ਼ ਸਿੱਧੀ ਕਹੀ ਆ ਵੀ ਸਾਈਂ ਜਿਹੜਾ ਸ਼ੇ ਸ਼ੇਖ ਫਤਿਹ ਜਿਹੜਾ ਗੁਰੂ ਨਾਨਕ ਮਹਾਰਾਜ ਨੇ ਜਦੋਂ ਸਿੱਖੀ ਦਾ ਬੂਟਾ ਲਾਇਆ ਵਾ, ਠੀਕ ਹੈ ਜੀ, ਪਹਿਲਾਂ ਸਿੱਖ ਧਰਮ ਦੇ ਮੋਢੀ ਕੌਣ ਆ?
ਹਾਂਜੀ। ਹਾਂਜੀ।
ਗੁਰੂ ਨਾਨਕ ਦੇਵ ਜੀ ਮਹਾਰਾਜ ਹੀ ਆ ਨਾ।
ਹਾਂਜੀ। ਹਾਂਜੀ।
ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਖੀ ਦਾ ਬੂਟਾ ਲਾਇਆ ਵਾ ਤੇ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਆਉਂਦਿਆਂ ਆਉਂਦਿਆਂ ਸਿੱਖੀ ਬੜੀ ਵੱਧ ਚੁੱਕੀ ਸੀ, ਠੀਕ ਹੈ ਜੀ।
ਬਾਬਾ ਜੀ ਉਧਰ ਦਾ ਇਤਿਹਾਸ।
ਇੱਕ ਮਿੰਟ, ਮੇਰੀ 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 ਬੇਨਤੀ ਸੁਣ ਲਓ, ਮੈਂ ਇਤਿਹਾਸ ਦੇ ਵਿੱਚੋਂ ਗੱਲ ਕਰ ਰਿਹਾ ਵਾਂ, ਮੈਂ ਕੋਈ ਗੱਪ ਨਹੀਂ ਛੱਡ ਰਿਹਾ ਦਾਦਿਆਂ ਪੜਦਾਦਿਆਂ ਕੋਲੋਂ ਸੁਣ ਕੇ, ਇਤਿਹਾਸ 'ਚੋਂ ਮੈਂ ਗੱਲ ਦੱਸ ਰਿਹਾ, ਮੇਰੀ ਬੇਨਤੀ ਸੁਣ ਲਓ।
ਅੱਛਾ ਜੀ।
ਮੰਨ ਲਓ ਮੰਨ ਲਓ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਖੀ ਦਾ ਬੂਟਾ ਲਾਇਆ ਵਾ, ਠੀਕ ਹੈ ਜੀ,
ਹਾਂਜੀ।
ਗੁਰੂ ਅਰਜਨ ਦੇਵ ਤੱਕ ਆਉਂਦਿਆਂ ਆਉਂਦਿਆਂ ਸਿੱਖੀ ਵੱਧ ਫੁੱਲ ਕੇ ਤੇ ਬੜਾ ਵੱਡਾ ਰੂਪ ਧਾਰ ਚੁੱਕੀ ਸੀ ਸਿੱਖ ਧਰਮ।
ਹਾਂਜੀ।
ਹੁਣ ਤੁਸੀਂ ਤਾਂ ਸਿੱਖ ਹੀ ਜੇ ਨਾ?
ਹਾਂਜੀ, ਮੈਂ ਤਾਂ ਸਿੱਖ ਹਾਂ।
ਹਾਂ, ਤੇ ਅੱਛਾ, ਗੁਰੂ ਅਰਜਨ ਦੇਵ ਮਹਾਰਾਜ ਵੇਲੇ ਤੱਕ ਆਉਂਦਿਆਂ ਆਉਂਦਿਆਂ ਬੜੀ ਵੱਧ ਚੁੱਕੀ ਸੀ ਸਿੱਖੀ, ਠੀਕ ਹੈ ਜੀ।
ਹਾਂਜੀ।
ਤੇ ਉਸ ਸਮੇਂ ਦੇ ਵਿੱਚ ਜਿਹੜੇ ਸਖੀ ਸਰਵਰਗੇ ਆ ਨਾ, ਸਖੀ ਸਰਵਰਗਿਆਂ ਦੇ ਵਿੱਚੋਂ ਕਈ ਹੋਏ ਆ, ਜਿੱਦਾਂ ਮੇਨ ਤੁਸੀਂ ਸ਼ੇਖ ਫਤਿਹ ਦੀ ਚਲੋ ਗੱਲ ਛੇੜੀ ਆ, ਹੋਰ ਵੀ ਕਈ ਹੋਏ ਆ,
ਹਾਂਜੀ।
ਤੇ ਇਹ ਸਖੀ ਸਰਵਰ ਕੁਲ ਦੇ ਵਿੱਚੋਂ ਆ।
ਹਾਂਜੀ। ਹਾਂਜੀ।
ਇਹਨਾਂ ਲੋਕਾਂ ਨੂੰ ਉਸ ਸਮੇਂ ਦੇ ਵਿੱਚ ਸਿੱਖ ਧਰਮ ਹਜਮ ਨਹੀਂ ਹੋ ਰਿਹਾ, ਠੀਕ ਹੈ ਜੀ।
ਹਾਂਜੀ।
ਇਹ ਇਹ ਸਿੱਖ ਧਰਮ ਦੇ ਦੁਸ਼ਮਣ ਸੀ। ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ, ਠੀਕ ਹੈ ਜੀ।
ਹਾਂਜੀ।
ਉਹ ਸ਼ੇਖ ਫਤਿਹ ਹੋਣਾ ਨੇ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ ਵਿੱਚ, ਤਾਂ ਪਾਇਆ।
ਹਾਂਜੀ।
ਅੱਛਾ, ਤੇ ਗੁਰੂ
ਇਹ ਇੱਕ ਤੁਸੀਂ ਕਿੱਥੋਂ ਪੜ੍ਹਿਆ, ਮੈਨੂੰ ਇਹ ਦੱਸੋ ਤੁਸੀਂ ਕਿੱਥੋਂ ਪੜ੍ਹਿਆ?
ਤੁਸੀਂ ਤੁਸੀਂ ਸੂਰਜ ਪ੍ਰਕਾਸ਼ ਗ੍ਰੰਥ ਵੇਖੋ ਨਾ,
ਹਾਂਜੀ।
ਸੂਰਜ ਪ੍ਰਕਾਸ਼ ਗ੍ਰੰਥ,
ਹਾਂਜੀ।
ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚੋਂ ਤੁਹਾਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜਿੱਥੋਂ ਇਤਿਹਾਸ ਚੱਲੂਗਾ ਨਾ, ਉੱਥੇ ਵੀ ਮਿਲ ਜੂਗਾ।
ਹਾਂਜੀ। ਹਾਂਜੀ।
ਪੰਥ ਪ੍ਰਕਾਸ਼ ਜਾਂ ਜਿੱਦਾਂ ਹੋਰ ਵੀ ਕਈ ਜਿਹੜੇ ਇਤਿਹਾਸਕਾਰਾਂ ਨੇ ਲਿਖੇ ਆ ਗ੍ਰੰਥ, ਇਤਿਹਾਸਕਾਰਾਂ ਨੇ ਜਿਹੜੇ ਇਤਿਹਾਸ ਲਿਖੇ ਆ, ਕਿਤਾਬਾਂ ਲਿਖੀਆਂ ਵਾ, ਬੜੇ ਬੜੇ ਸੁਲਝੇ ਹੋਏ ਪ੍ਰੋਫੈਸਰ ਜਿਹੜੇ ਸਾਡੀ ਕੌਮ ਦੇ, ਉਹਨਾਂ ਨੇ ਕਿਤਾਬਾਂ ਲਿਖੀਆਂ ਵਾ, ਤੁਹਾਨੂੰ ਉਹਨਾਂ 'ਚੋਂ ਇਹ ਚੀਜ਼ ਦਾ ਹਵਾਲਾ ਮਿਲ ਜੂਗਾ।
ਹੂੰ। ਹਾਂਜੀ। ਹੂੰ। ਹਾਂਜੀ।
ਬਾਕੀ ਰਹੀ ਗੱਲ ਵਰਦਾਨ ਦੇਣ ਵਾਲੀ, ਤੇ ਇਹ ਗੱਲ ਅਜੇ ਤੱਕ ਮੈਨੂੰ ਤੇ ਕਿਸੇ ਕਿਤਾਬ 'ਚੋਂ ਲੱਭੀ ਨਹੀਂ ਗੀ ਗੱਲ।
ਹਾਂਜੀ।
ਬਾਕੀ ਮੇਰਾ ਵੀਰ ਜੇ ਤੁਹਾਨੂੰ ਲੱਭੀ ਹੈ ਤੁਸੀਂ ਦੱਸ ਦਿਓ ਵੀ ਹਾਂ ਬਈ ਇੱਥੇ ਇਹ ਗ੍ਰੰਥ 'ਚ ਲਿਖੀ ਆ। ਹੈ ਹੈ ਤੁਹਾਡੇ ਕੋਲ ਕਿਤਾਬ ਕੋਈ?
ਸਾਡੇ ਕੋਲ ਇਹੋ ਜਿਹੀ ਤਾਂ ਕਿਤਾਬ ਨਹੀਂ ਹੈ ਜੇ।
ਠੀਕ ਆ, ਨਹੀਂ ਹੈਗੀ ਤੁਹਾਡੇ ਕੋਲ?
ਨਹੀਂ ਜੀ।
ਤੇ ਬੇਨਤੀ ਇੱਦਾਂ ਵੀ ਫਿਰ ਥੋੜ੍ਹਾ ਬਹੁਤਾ ਇਤਿਹਾਸ ਜਾਂ ਤਾਂ ਫਿਰ ਕਿਸੇ ਤੋਂ ਇੱਦਾਂ ਕਿਤਾਬ 'ਚੋਂ ਵੇਖ ਲਿਆ ਕਰੋ, ਕਿਉਂਕਿ ਜਦੋਂ ਵੇਖੋ ਕੋਈ ਵੀ ਬੱਚਾ ਜਦੋਂ ਜਨਮ ਲੈਂਦਾ ਨਾ, ਉਹਦਾ ਮਾਂ ਪਿਓ ਉਹਦੇ ਜੋ ਦਿਮਾਗ ਦੇ ਵਿੱਚ ਪਾ ਦੇਵੇ ਉੱਥੇ ਪੱਕਾ ਹੋ ਜਾਂਦਾ ਉਹ।
ਹਾਂਜੀ। ਹਾਂਜੀ।
ਬਾਕੀ ਰਹੀ ਗੱਲ ਜਿਹੜੀ ਤੁਸੀਂ ਸਾਈਂ ਮੀਆਂ ਮੀਰ ਜੀ ਦੀ ਗੱਲ ਛੇੜੀ ਸੀ ਸ਼ੇਖ ਫਤਿਹ ਦੇ ਨਾਲ, ਬਾਣੀ, ਹਾਂ ਬਾਣੀ ਦੇ ਵਿੱਚ ਇਹ ਵੀ ਗੱਲ ਆਉਂਦੀ ਆ ਵੀ ਸਾਰ ਅਫਸਰ ਕੀ ਸਾਰ ਨਾ ਜਾਣੀ, ਫਿਰ ਫਿਰ ਕੀਜ ਬੁਢਾਈ ਜੀ ਉਹ।
ਹਾਂਜੀ। ਹਾਂਜੀ। ਹਾਂਜੀ, ਸਾਈਂ ਮੀਆਂ ਮੀਰ ਜੀ। ਹਾਂਜੀ।
ਹੁਣ ਵੇਖੋ ਸਾਈਂ ਮੀਆਂ ਮੀਰ ਉਹ ਗੁਰੂਆਂ ਦਾ ਵੈਰੀ ਨਹੀਂ ਸੀ, ਸ਼ੇਖ ਫਤਿਹ ਵੈਰੀ ਸੀ, ਉਹਨਾਂ ਨੂੰ ਆਪਾਂ ਇਹਨਾਂ ਨਾਲ ਥੋੜ੍ਹੀ ਮਿਲਾ ਦਾਂਗੇ। ਆ ਪਿੰਡ ਦੇ ਵਿੱਚ ਕਈ ਐਸੇ ਹੈਗੇ ਬੀੜੀਆਂ ਪੀ ਜਾਂਦੇ, ਸਿਰ ਫੇਰੀ ਜਾਂਦੇ ਆ, ਉਹਨਾਂ ਬਾਰੇ ਮੈਂ ਕਈ ਵਾਰੀ ਵੀਡੀਓ ਪਾਈ ਆ, ਕਈ ਵਾਰੀ ਵਿਚਾਰ ਕੀਤੀ ਮੈਂ।
ਤੇ ਇਹ ਇੱਕ ਗੱਲ ਹੋਰ ਤੁਹਾਡੇ ਨਾਲ ਕਰਨੀ ਸੀ ਵਿਚਾਰ ਤੇ।
ਬੋਲੋ ਬੋਲੋ ਜੀ।
ਤੇ ਜਿਹੜੇ ਤੁਸੀਂ ਸਿਰ ਫੇਰਨ ਵਾਸਤੇ ਆਖੇ ਆ ਜਿਹੜੇ ਬੰਦੇ, ਤੇ ਉਹ ਤਾਂ ਅਗਲੇ ਫਕੀਰੀ ਕਰਦੇ ਐਵੇਂ,
ਜੀ ਕੀ ਕਰ ਰਹੇ ਆ?
ਫਕੀਰੀ ਕਰ ਰਹੇ ਨੇ।
ਪਹਿਲਾਂ ਤੇ ਫਕੀਰੀ ਦਾ ਮਤਲਬ ਕੀ ਆ, ਪਹਿਲਾਂ ਤੇ ਅਜੇ ਤੱਕ ਇਹਨਾਂ ਨੂੰ ਇਹ ਹੀ ਨਹੀਂ ਪਤਾ। ਅੱਛਾ, ਮੈਂ ਨਾ ਇੱਕ ਬੇ- ਇੱਕ ਮੇਰੀ ਬੇਨਤੀ ਸੁਣੋ, ਕਈਆਂ ਨੂੰ ਮੈਂ ਖੁਦ ਵੀ ਆਪਣੇ, ਮੇਰਾ ਨਾ ਦੂਜਾ ਨੰਬਰ ਆ, ਮੈਂ ਆਪਣਾ ਦੂਜੇ ਨੰਬਰ ਤੋਂ ਇਹਨਾਂ ਨੂੰ ਸਿਰ ਫੇਰਨ ਵਾਲਿਆਂ ਨੂੰ ਫੋਨ ਲਾਇਆ ਕਈਆਂ ਨੂੰ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਜੀ, ਮੈਂ ਸਮਝ ਗਿਆ ਤੁਹਾਡੀ ਗੱਲ, ਜਿਹੜੇ ਆ ਬੀੜੀਆਂ ਪੀ ਜਾਂਦੇ, ਸੁਲਫੇ ਸੂਟੇ ਲਾਈ ਜਾਂਦੇ ਆ ਤੇ ਇਹ ਜਾਂਦੇ ਸਾਨੂੰ ਫਕੀਰੀਆਂ ਚੜੀਆਂ ਵਾ।
ਹੂੰ। ਹਾਂਜੀ।
ਇਹਨਾਂ ਨੂੰ ਮੈਂ ਵੀ ਫੋਨ ਲਾਇਆ ਸੀ, ਹਾਲਾਂਕਿ ਮੈਂ ਨਕਲੀ ਨੰਬਰ ਤੋਂ ਲਾਇਆ ਸੀ।
ਹਾਂਜੀ।
ਇਹਨਾਂ ਨੂੰ ਮੈਂ ਜਦੋਂ ਸਵਾਲ ਪੁੱਛੇ ਨਾ, ਮੈਂ ਕਿਹਾ ਵੀ ਤੁਸੀਂ ਕਿਹੜੇ ਪੀਰ ਨੂੰ ਮੰਨਦੇ ਜੇ?
ਠੀਕ ਹੈ।
ਅਸੀਂ ਜੀ ਫਲਾਣੇ ਪੀਰ ਨੂੰ ਮੰਨਦੇ ਹਾਂ। ਅੱਛਾ, ਇਹਨਾਂ ਨੂੰ ਮੈਂ ਇੱਕ ਹੀ ਸਵਾਲ ਪੁੱਛ ਲਿਆ, ਮੈਂ ਫਲਾਣੇ ਪੀਰ ਦਾ ਜਨਮ ਕਿੰਨੇ ਸੌ ਕਿੰਨੇ ਸੰਨ 'ਚ ਹੋਇਆ ਸੀ? ਗਾੜੀਆਂ ਉਹਨਾਂ ਨੂੰ ਜਵਾਬ ਨਹੀਂ ਆਇਆ। ਤੁਸੀਂ ਹਾਲਾਂਕਿ ਮੈਂ ਠੀਕ ਆ, ਮੈਂ ਕਥਾਵਾਚਕ ਆ, ਮੇਰੀ ਏਡੀ ਔਕਾਤ ਨਹੀਂ, ਮੈਂ ਬਹੁਤਾ ਵੱਡਾ ਕਥਾਵਾਚਕ ਨਹੀਂ ਆ। ਮੇਰੇ ਕੋਲੋਂ ਦੋ ਤਿੰਨ ਮੁੰਡੇ, ਦੋ ਤਿੰਨ ਛੋਟੀ ਉਮਰ ਦੇ ਮੁੰਡੇ ਆ, ਮੇਰੇ ਕੋਲੋਂ ਸੰਥਿਆ ਲੈਣ ਆਉਂਦੇ ਆ। ਤੁਸੀਂ ਇੰਨਾ ਕੁ ਉਹਨਾਂ ਨੂੰ ਵੀ ਪੁੱਛ ਲਓਗੇ ਨਾ, ਗੁਰੂ ਕਿਸੇ ਗੁਰੂ ਦਾ ਇਤਿਹਾਸ ਵੀ ਮੇਰੇ ਕੋਲੋਂ ਸਟੂਡੈਂਟ ਸਿੱਖਣ ਆਉਂਦੇ ਆ, ਉਹਨਾਂ ਕੋਲੋਂ ਵੀ ਤੁਸੀਂ ਕਿਸੇ ਗੁਰੂ ਦਾ ਇਤਿਹਾਸ ਪੁੱਛ ਲਓਗੇ ਤੇ ਤੁਹਾਨੂੰ ਐ ਸਾਫ਼ ਦੱਸ ਦੇਣਗੇ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ। ਬਾਕੀ ਰਹੀ ਗੱਲ ਸਿਰ ਫੇਰਨ ਵਾਲਿਆਂ ਦੀ, ਇਹ ਬਾਣੀ ਨੇ ਵੀ ਕਹੀ ਆ, ਵਾਇਨ ਚੇਲੇ ਨੱਚਣ ਗੁਰ, ਪੈਰ ਹਿਲਾਇਨ ਫੇਰਨ ਸਿਰ, ਉੱਡ ਉੱਡ ਰਵਾ ਝਾਟੇ ਪਾਏ ਵੇਖੇ ਲੋਕ ਹੱਸੈ ਘਰ ਜਾਏ।
ਹਾਂਜੀ। ਹਾਂਜੀ।
ਇਹ ਗੱਲ ਬਾਣੀ ਨੇ ਵੀ ਕਹੀ ਆ।
ਅੱਛਾ।
ਬਾਕੀ ਇਹ ਇਹ ਜਿਹੜੀ ਗੱਲ ਆ ਨਾ, ਗੱਲ ਸੁਣੋ, ਇਹ ਪਤਾ ਕੀ ਕਹਿੰਦੇ ਆ ਸਿਰ?
ਅਸੀਂ ਅਸੀਂ
ਹਾਂਜੀ,
ਅਸੀਂ ਇਹ ਚਾਹੁੰਦੇ ਹਾਂ ਤੁਸੀਂ ਇਹ ਨਿੰਦਿਆ ਕਰਨੀ ਛੱਡ ਦਿਓ, ਨਹੀਂ ਤਾਂ ਅਸੀਂ ਆਵਾਜ਼ ਚੱਕਾਂਗੇ।
ਨਹੀਂ ਤੁਸੀਂ ਆਵਾਜ਼ ਚੱਕੋ ਮੇਰੇ ਬਾਰੇ, ਤੁਸੀਂ ਤੁਸੀਂ ਬੋਲ ਕੇ ਪਾ ਲਓ, ਬੋਲ ਕੇ ਪਾ ਲਓ ਮੇਰੇ ਬਾਰੇ ਜੋ ਪਾਉਣਾ, ਤੁਸੀਂ ਫੋਟੋ ਲਾ ਕੇ ਪਾ ਲਓ ਮੇਰੀ। ਇਹ ਇਹੋ ਜਿਹੇ ਗੱਲ ਸੁਣੋ ਮੇਰੀ ਵੀਰ ਜੀ, ਬੇਨਤੀ ਸੁਣੋ, ਇਹੋ ਜਿਹੇ ਪਖੰਡੀ ਬਾਬਿਆਂ ਬਾਰੇ ਬੋਲਦਾ ਨਹੀਂ ਕੋਈ, ਮੈਂ ਤੇ ਮੈਂ ਤੇ ਬੋਲੂੰਗਾ, ਇੱਕ ਠੋਕ ਕੇ ਬੋਲੂੰਗਾ ਗੱਲ। ਨਾਲੇ ਮੈਂ ਅੱਛਾ ਇੱਕ ਮਿੰਟ, ਸ਼ੇਖ ਫਤਿਹ ਵਾਰੀ ਤੁਹਾਨੂੰ ਗੁੱਸਾ ਆਇਆ ਹਨਾ, ਆ ਸਿਰ ਫੇਰਨ ਵਾਲਿਆਂ ਬੀੜੀ ਪੀਣ ਵਾਲਿਆਂ ਬਾਰੇ ਮੈਂ ਬੋਲਿਆ, ਤੁਹਾਨੂੰ ਗੁੱਸਾ ਆਇਆ।
ਹਾਂਜੀ।
ਅੱਛਾ, ਇੱਕ ਮੇਰਾ ਸਵਾਲ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੰਨੀ ਵਾਰੀ ਬੇਅਦਬੀ ਹੋ ਗਈ,
ਹਾਂਜੀ। ਹਾਂਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕੀ ਕੁਝ ਵਾਪਰ ਗਿਆ, ਖੂਹਾਂ 'ਚ ਸੁੱਟ ਦਿੱਤੇ ਗਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਇੱਦਾਂ ਸੱਚਖੰਡ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਹੁੰਦੇ ਸੀ, ਉਹਨਾਂ ਸੱਚਖੰਡ ਨੂੰ ਅੱਗ ਲਾ ਦਿੱਤੀ ਗਈ।
ਹਾਂਜੀ।
ਇੰਨਾ ਗੁੱਸਾ ਸਾਨੂੰ ਉਦੋਂ ਨਹੀਂ ਆਉਂਦਾ ਜਿੰਨਾ ਗੁੱਸਾ ਬੀੜੀ ਪੀਣ ਵਾਲੇ ਬਾਬਿਆਂ ਬਾਰੇ ਆਉਂਦਾ ਸਾਨੂੰ, ਕਿ ਉਹਨਾਂ ਵਰਗੇ ਹੋਇਆ ਕਦੀ।
ਹਾਂਜੀ। ਮਹਾਰਾਜ, ਉਹਨਾਂ ਦੇ ਵੀ ਗੁੱਸਾ ਹੁੰਦਾ, ਉਹਨਾਂ ਨਾਲ ਆਪਣੇ ਹੱਥ ਦੇ ਵਿੱਚ ਥੋੜ੍ਹੀ ਹੈ ਕੁਝ।
ਦੇਖੋ ਆਪਣੇ ਹੱਥ ਦੇ ਵਿੱਚ ਉਹ ਨਹੀਂ ਆ, ਠੀਕ ਆ, ਬੇਅਦਬੀ ਰੋਕਣਾ ਸਾਡੇ ਹੱਕ ਦੇ ਵਿੱਚ, ਉਹ ਸਾਡੇ ਹੱਥ ਦੇ ਵਿੱਚ ਨਹੀਂ ਆ।
ਤੇ ਆਪਾਂ ਨੇ ਕੀ ਕਰ ਕੀ ਸਕਦੇ ਹਾਂ?
ਨਹੀਂ ਕਰ ਨਹੀਂ ਸਕਦੇ ਕਰ,
ਜਾਂ ਵੱਧ ਤੋਂ ਵੱਧ ਉਸ ਬੰਦੇ ਨੂੰ ਫੜ ਲਾਂਗੇ, ਫੜ ਕੇ ਆਪਾਂ ਮਾਰ ਦਾਂਗੇ, ਹੋਰ ਕੀ ਕਰ ਸਕਦੇ ਹਾਂ?
ਹਾਂ ਹਾਂ ਤੇ ਫੜ ਕੇ ਫਿਰ ਮਾਰ ਦਿੰਦੇ ਉਹ ਅਗਲੇ। ਤੇ ਗੱਲ ਚਲੋ ਆਪ ਗੱਲ ਸੁਣੋ, ਤੁਸੀਂ ਆਹ ਗੱਲ ਕੀਤੀ ਨਾ, ਮੈਂ ਉਹਦੇ ਵਿੱਚ ਮਾਰਨ ਮਰਾਉਣ ਵਾਲੀ ਗੱਲ ਨਹੀਂ ਕੀਤੀ। ਸੋਧਾ ਲਾਉਂਦੇ ਇਸ ਗੱਲ ਨਾਲ ਮੈਂ ਵੀ ਸਹਿਮਤ ਹਾਂ, ਬਿਲਕੁਲ ਸਹੀ ਕਰਦੇ ਸੋਧਾ ਲਾ ਜਾਂਦੇ ਉਹਨੂੰ।
ਹਾਂਜੀ। ਹਾਂਜੀ।
ਪਰ ਇਹਦੇ ਵਿੱਚ ਇਹ ਆ ਵੀ ਮੈਂ ਗੱਲ ਉਹ ਕੀਤੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਗਈ,
ਹਾਂਜੀ। ਹਾਂਜੀ।
ਉਦੋਂ ਸਾਨੂੰ ਇੰਨਾ ਗੁੱਸਾ ਨਹੀਂ ਆਉਂਦਾ ਜਿੰਨਾ ਹੁਣ ਤੁਹਾਨੂੰ ਆ ਆਹ ਆਹ ਪਖੰਡੀ ਬਾਬਿਆਂ ਬਾਰੇ ਬੋਲਣ ਤੇ ਆਉਣ ਡਿਆ ਵਾ।
ਤੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਅਲੱਗ ਸਾਰੇ ਚੀਜ਼ਾਂ ਚੀਜ਼ ਨੇ ਤੇ ਉਹ ਅਲੱਗ ਮਹਾਰਾਜ ਨੇ ਸਾਨੂੰ।
ਤੁਸੀਂ ਇੱਕ ਮਿੰਟ ਮੇਰੀ ਬੇਨਤੀ ਮੇਰੀ ਬੇਨਤੀ ਸੁਣੋ ਵੀਰ ਜੀ, ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ ਤੁਸੀਂ ਇੱਕ ਵਾਰੀ?
ਹਾਂਜੀ। ਹਾਂਜੀ।
ਨਹੀਂ, ਅਜੇ ਤੱਕ ਤਾਂ ਨਹੀਂ।
ਜਦੋਂ ਪੜ੍ਹੋਗੇ ਨਾ ਤੁਸੀਂ, ਇਹ ਨਹੀਂ ਵੀ ਇਦਾਂ ਹੀ ਬਸ ਮਿੰਟੋ ਮਿੰਟ ਐ ਝੁੱਟੀ ਲਾਈ ਤੇ ਲਓ ਜੀ ਇੱਕ ਘੰਟੇ ਦੇ ਵਿੱਚ ਵਿੱਚ ਪੰਜਾਹ ਅੰਗ ਨਿਬੇੜਨੀ ਆ, ਇੱਕ ਘੰਟੇ ਦੇ ਵਿੱਚ ਵਿੱਚ ਸੌ ਅੰਗ ਨਿਬੇੜਨਾ ਵਾ, ਏਦਾਂ ਏਦਾਂ ਨਾ ਪੜ੍ਹਿਓ।
ਹਾਂਜੀ।
ਜੇ ਜੇ ਤੁਸੀਂ ਆਖੋ ਨਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਜਿਹੜੇ ਗੁਰੂ ਘਰਾਂ ਦੇ ਵਿੱਚ ਰਹਿੰਦੇ ਆ ਕਈ ਬੰਦੇ, ਤੇ ਉਹ ਵੀ ਕਈ ਨੇ ਬਾਬੇ ਹੁੰਦੇ ਆ ਉਹਨਾਂ 'ਚ
ਜੀ ਹੂੰ
ਜਿਹੜੇ ਕਿ ਖਾਂਦੇ ਪੀਂਦੇ ਹੁੰਦੇ ਨੇ। ਤੇ ਤੁਸੀਂ ਤੁ
ਨਹੀਂ ਦੇਖੋ ਜਿਹੜਾ ਜਿਹੜਾ ਖਾਂਦਾ ਪੀਂਦਾ ਨਾ, ਜਿਹੜਾ ਖਾਂਦਾ ਪੀਂਦਾ ਵਾ, ਮੈਂ ਸਮਝ ਗਿਆ ਤੁਹਾਡੀ ਗੱਲ ਵੀ ਜੇ ਤੁਸੀਂ ਇਹ ਗੱਲ ਕਹਿਣ ਡਏ ਜੇ ਵੀ ਜਿਹੜਾ ਤੁਹਾਡੇ ਵਿੱਚ ਖਾਂਦਾ ਪੀਂਦਾ ਵਾ ਉਹ ਮਤਲਬ ਮੈਂ ਸਮਝ ਗਿਆ ਗੱਲ, ਇਹ ਗੱਲ ਮੈਨੂੰ ਅੱਗੇ ਵੀ ਕਿਸੇ ਨੇ ਪੁੱਛੀ ਸੀ ਵੀ ਜਿਹੜੇ ਆ ਬੀੜੀਆਂ ਪੀਣ ਡਏ ਉਹ ਬੀੜੀਆਂ ਪੀਣ ਡਏ ਆ, ਜਿਹੜੇ ਤੁਹਾਡੇ ਸਾਈਂ ਜੀ ਹੁਣੀ ਬੀੜੀਆਂ ਪੀਣ ਡਏ ਆ,
ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂਜੀ।
ਤੇ ਉਹਨਾਂ ਵਾਰੀ ਵਿਰੋਧ ਕਰਤਾ। ਤੁਸੀਂ ਇਹ ਗੱਲ ਕਹਿੰਦੇ ਵੀ ਉਹ ਜਦੋਂ ਸਾਡੇ ਸਾਡਾ ਮਹਿਕਮਾ ਕੁਝ ਖਾਵੇ ਪੀਵੇ ਉਦੋਂ ਕਿਉਂ ਨਹੀਂ ਬੋਲਦੇ, ਇਹ ਗੱਲ ਕਹਿੰਦੇ ਨਾ ਤੁਸੀਂ।
ਹਾਂਜੀ।
ਜਿਹੜਾ ਉਹਨਾਂ ਦੇ ਵਿੱਚ ਜਿਹੜੇ ਬੀੜੀਆਂ ਪੀਂਦੇ ਆ ਨਾ ਜਾਂ ਸਿਰ ਫੇਰਦੇ ਜਾਂ ਪਖੰਡ ਕਰਦੇ ਆ, ਉਹਨਾਂ ਨੂੰ ਸਾਡੇ ਲੋਕ ਜਾ ਜਾ ਕੇ ਤੇ ਸਾਈਂ ਜੀ ਇਹ ਫਲਾਨੇ ਜੀ ਧਮਕਾਨੇ ਜੀ, ਇਹ ਉਹਨਾਂ ਜਾ ਜਾ ਪੈਰਾਂ 'ਚ ਮੱਥੇ ਟੇਕਦੇ ਆ, ਠੀਕ ਹੈ।
ਹਾਂਜੀ।
ਜਿਹੜੀ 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 ਤੇ ਗੱਲ ਆਉਂਦੀ ਹੈ ਨਾ ਸਾਡੇ ਵਾਲੇ ਜਿਹੜਾ ਨਸ਼ਾ ਕਰੇ, ਕਈ ਸਾਡੇ ਤੋਂ ਵੀ ਵੀਡੀਓ ਆਉਂਦੀਆਂ ਨਸ਼ੇ ਕਰਦੇ ਸਾਡੇ, ਮੈਨੂੰ ਪਤਾ ਸੌ ਪਰਸੈਂਟ। ਜਿਹੜਾ ਸਾਡੇ ਵਿੱਚ ਨਸ਼ਾ ਕਰੇ ਨਾ, ਸਾਡਾ ਕੋਈ ਗ੍ਰੰਥੀ ਨਸ਼ਾ ਕਰੇ, ਕੋਈ ਵੀ ਨਸ਼ਾ ਕਰੇ, ਉਹਨੂੰ ਉਹਦਾ ਅਸੀਂ ਮੂੰਹ ਕਾਲਾ ਹੀ ਕਰਦੇ ਆ, ਉਹਨੂੰ ਅਸੀਂ ਆਪਣੇ ਧਰਮ 'ਚ ਨਹੀਂ ਗਿਣਦੇ, ਉਹਨੂੰ ਅਸੀਂ ਫਾਰਗ ਕਰੀਦਾ ਚੰਗੀ ਤਰ੍ਹਾਂ। ਤੇ ਜਿਹੜਾ ਇਹਨਾਂ ਦੇ ਵਿੱਚ ਬੀੜੀਆਂ ਪੀਵੇ ਸਿਰ ਫੇਰਨ ਵਾਲਿਆਂ 'ਚ, ਉਹਨਾਂ ਨੂੰ ਲੋਕੀ ਸਾਈਂ ਜੀ ਸਾਈਂ ਜੀ ਕਿਰਪਾ, ਇਹ ਲੀਲਾ ਫਕਰਾਂ ਦੀ ਲੀਲਾ ਵਾ, ਏਦਾਂ ਥੋੜ੍ਹੀ ਹੁੰਦਾ। ਜਿਹੜਾ ਸਾਡੇ ਕਰਦੇ ਨਸ਼ੇ ਕਈ ਕਰਦੇ ਆ, ਪਰ ਜਿਹੜਾ ਸਾਡੇ ਵਿੱਚ ਨਸ਼ਾ ਕਰੇ ਅਸੀਂ ਉਹਨੂੰ ਫਿਰ ਜਿੱਦਣ ਉਹਦੀ ਕੋਈ ਰਗ ਫੜ ਲਈਏ ਉਦਣ ਉਹਦੇ ਫਿਰ ਨੇਰੀ ਵੀ ਲਈਦੀ ਆ, ਸਸਪੈਂਡ ਵੀ ਕਰੀਦਾ ਉਦਣ ਅਸੀਂ ਉਹਨੂੰ, ਇਹ ਗੱਲ ਨਹੀਂ ਆ।
ਅੱਛਾ ਜੀ।
ਬਾਕੀ ਮੈਂ ਮੇਰੀ ਬੇਨਤੀ ਇੱਕ ਆ ਵੀ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਕਹਿ ਰਹੇ ਵੀ ਨਹੀਂ ਪੜ੍ਹਿਆ, ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੇ ਤੁਸੀਂ ਆਖੋ ਤੇ ਪੋਥੀਆਂ ਅਸੀਂ ਤੁਹਾਡੇ ਕੋਲ ਭਜਾ ਦਾਂਗੇ।
ਹਾਂਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪ ਪੜ੍ਹਿਓ ਤੇ ਪੜ੍ਹਿਓ ਅਰਥਾਂ ਸਮੇਤ, ਤੁਹਾਨੂੰ ਕੱਲੀ ਕੱਲੀ ਗੱਲ ਡਿਟੇਲ ਨਾਲ ਪਤਾ ਲੱਗ ਜੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਕੀ ਆ।
ਅੱਛਾ ਜੀ।
ਬਾਕੀ ਬਾਕੀ ਐਵੇਂ ਕਿਤੇ ਪਖੰਡੀਆਂ ਕੋਲ ਜਾਣ ਦੀ ਲੋੜ ਨਹੀਂ ਪੈਂਦੀ, ਗੁਰੂ ਗ੍ਰੰਥ ਸਾਹਿਬ ਨੂੰ ਜਿਹਨੇ ਪੜ੍ਹ ਲਿਆ ਉਹਨੂੰ ਮੈਨੂੰ ਨੀ ਲੱਗਦਾ ਲੋੜ ਪਊਗੀ।
ਹਾਂਜੀ।
ਬਾਕੀ ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ ਵਿਚਾਰ ਫਿਰ।
ਹਾਂਜੀ।
ਹਾਂਜੀ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਰੋ।